ਕਾਹਦੇ ਲਈ ਮਾਫ ਕਰੀਏ? ਨਹੀਂ, ਇਹ ਕੀ ਬੋਲ ਰਿਹਾ, ਬਦਤਮੀਜ਼ੀ ਕਰ ਰਿਹਾ ਇਹ।
ਮੈਮ, ਆਪਾਂ ਕੋਈ ਥੋੜਾ ਬੜੀ ਕੀਤਾ।
ਤੇ ਗੁਨਾਹ ਦੇ ਅੰਦਰ ਬੈਠੇ ਕੀ ਕਰ ਰਿਹਾ ਸੀ 2 ਘੰਟੇ ਦਾ ਹੈ? ਦਰਵਾਜ਼ਾ ਨਹੀਂ ਖੋਲ ਰਿਹਾ ਤੂੰ।
ਮੈਂ ਲਾਇਆ ਇੱਥੋਂ।
ਨਹੀਂ ਲਾਇਆ ਤੂੰ ਅੰਦਰ, ਅੰਦਰੋਂ ਲੱਗਿਆ ਹੋਇਆ ਨਾ। ਕੀ ਕਰ ਰਹੇ ਸੀ ਤੁਸੀਂ ਅੰਦਰ ਬੈਠੇ, ਮੈਨੂੰ ਦੱਸੋ। ਤੁਹਾਡਾ ਘਰ ਹੈ? ਕਿੱਥੋਂ ਆਇਆ? ਤੁਹਾਡਾ ਨਾਮ, ਪਤਾ, ਐਡਰੈਸ ਲਿਖੋ ਸਾਰਾ।
ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਆਬਕਾਰੀ ਵਿਭਾਗ ਦੇ ਵੱਲੋਂ ਇੱਕ ਮਹਿਲਾ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੂੰ ਲਗਾਤਾਰ ਸੂਚਨਾਵਾਂ ਮਿਲ ਰਹੀਆਂ ਸੀ, ਜਿਸ ਤੋਂ ਬਾਅਦ ਹੁਣ ਆਬਕਾਰੀ ਵਿਭਾਗ ਜਦੋਂ ਹਰਕਤ ਦੇ ਵਿੱਚ ਆਇਆ ਤਾਂ ਜਦੋਂ ਔਰਤ ਦੇ ਘਰ ਰੇਡ ਕੀਤੀ ਤਾਂ ਔਰਤ ਘਰ ਨੂੰ ਤਾਲਾ ਲਗਾ ਕੇ ਬਾਹਰ ਖੜੀ ਹੋ ਗਈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਔਰਤ ਨੇ ਆਪਣੇ ਘਰ ਦੇ ਅੰਦਰ ਕੁਝ ਬੰਦੇ ਵਾੜੇ ਹੋਏ ਸੀ, ਜੋ ਕਿ ਸ਼ਰੇਆਮ ਅੰਦਰ ਬੈਠ ਕੇ ਜੋ ਨਜਾਇਜ਼ ਸ਼ਰਾਬ ਸੀ ਉਹ ਪੀ ਰਹੇ ਸੀ। ਬੜੀ ਮੁਸ਼ਕਲ ਦੇ ਨਾਲ ਜਦੋਂ ਪੁਲਿਸ ਦੇ ਵੱਲੋਂ ਇਹ ਦਰਵਾਜ਼ਾ ਖੁਲਵਾਇਆ ਗਿਆ ਤਾਂ ਅੰਦਰੋਂ ਕਈ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਨਜਾਇਜ਼ ਸ਼ਰਾਬ ਦੇ ਕਈ ਪੈਕੇਟ ਅੰਦਰੋਂ ਬਰਾਮਦ ਕੀਤੇ ਗਏ ਨੇ। ਹਾਲਾਂਕਿ ਜੋ ਆਬਕਾਰੀ ਵਿਭਾਗ ਦੀ ਅਫਸਰ ਸੀ, ਉਸ ਦੇ ਨਾਲ ਵੀ ਇਹਨਾਂ ਲੋਕਾਂ ਦੇ ਵੱਲੋਂ ਬਦਤਮੀਜ਼ੀ ਕੀਤੀ ਗਈ, ਜਿਸ ਤੋਂ ਬਾਅਦ ਮਹਿਲਾ ਅਫਸਰ ਦੇ ਵੱਲੋਂ ਉਹਨਾਂ ਨੂੰ ਝਾੜ ਵੀ ਪਾਈ ਗਈ ਹੈ, ਜਿਸ ਦੀਆਂ ਕਿ ਤਸਵੀਰਾਂ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਉਕਤ ਔਰਤ ਨੂੰ ਵੀ ਹੁਣ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਹੈ। ਉੱਥੇ ਹੀ ਆਬਕਾਰੀ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਔਰਤ ਦੇ ਉੱਤੇ ਪਹਿਲਾਂ ਵੀ ਕਈ ਪਰਚੇ ਦਰਜ ਨੇ, ਪਰੰਤੂ ਇਹ ਸੁਧਰ ਨਹੀਂ ਸੀ ਰਹੀ, ਜਿਸ ਤੋਂ ਬਾਅਦ ਇਸ ਦੀਆਂ ਲਗਾਤਾਰ ਗੁਪਤ ਸੂਚਨਾਵਾਂ ਮਿਲ ਰਹੀਆਂ ਸੀ, ਜਿਸ ਦੇ ਆਧਾਰ ਦੇ ਉੱਤੇ ਹੀ ਹੁਣ ਇਹ ਕਾਰਵਾਈ ਕੀਤੀ ਗਈ ਹੈ। Pathankot ਦੇ ਸੁਜਾਨਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ।
ਇਨਫੋਰਮੇਸ਼ਨ ਮਿਲੀ ਸੀ ਕਿ ਪ੍ਰੇਮ ਨਗਰ ਦੇ ਵਿੱਚ ਨਾ ਬਹੁਤ ਜ਼ਿਆਦਾ ਇਲਿਸਿਟ ਲਿਕਰ ਵੇਚੀ ਜਾ ਰਹੀ ਹੈ। ਮੁਖਬਰ ਦਾ ਨਾਮ ਵੀ ਸੀਗਾ ਤੇ ਅਸੀਂ ਗੱਡੀਆਂ ਲੈ ਕੇ, ਮੈਂ ਆਪਣੇ ਇੰਟੀਮੇਸ਼ਨ ਦਿੱਤੀ ਸੀਆਈਏ ਸਟਾਫ ਨੂੰ ਤੇ ਆਪਣੇ ਇੰਸਪੈਕਟਰ ਲੈ ਕੇ ਮੈਂ ਇੱਥੇ ਆ ਗਈ ਹਾਂ। ਜਦੋਂ ਮੈਂ ਲੀਲੋ ਦੇਵੀ ਦੇ ਘਰ ਆਈ ਹਾਂ, ਜਦ ਲੀਲੋ ਦੇਵੀ ਦੇ ਘਰ ਆਈ ਹਾਂ ਤਾਂ ਲੀਲੋ ਦੇਵੀ ਬਾਹਰ ਖੜੀ ਸੀਗੀ, ਦਰਵਾਜ਼ਾ ਅੰਦਰੋਂ ਬੰਦ ਸੀਗਾ। ਅਸੀਂ ਕਿਹਾ ਕਿ ਤੁਸੀਂ ਪਲੀਜ਼, ਅਸੀਂ ਤਲਾਸ਼ੀ ਲੈਣੀ ਹੈ ਤੇ ਸਾਨੂੰ ਅੰਦਰ ਜਾਣ ਦਿਓ। ਪਰ ਉਹਨਾਂ ਨੇ, ਮਤਲਬ ਅਸੀਂ ਕਾਫੀ ਰਿਕੁਐਸਟ ਕੀਤੀ ਉਹਨਾਂ ਨੂੰ ਕਿ ਪਲੀਜ਼ ਸਾਨੂੰ ਅੰਦਰ ਇੱਕ ਵਾਰ ਤਲਾਸ਼ੀ ਲੈ ਲੈਣ ਦਿਓ, ਹੈ ਜਾਂ ਨਹੀਂ ਹੈ ਉਹ ਬਾਅਦ ਦਾ ਇਸ਼ੂ ਹੈ, ਤੇ ਪਰ ਉਹਨਾਂ ਨੇ ਸਾਨੂੰ ਤਲਾਸ਼ੀ ਨਹੀਂ ਲੈਣ ਦਿੱਤੀ। ਫਿਰ ਅਸੀਂ ਕੀ ਕੀਤਾ ਕਿ ਅਸੀਂ ਡੀਐਸਪੀ ਸਾਹਿਬ ਜੀ ਨੂੰ ਕਾਨਫੀਡੈਂਸ ਲੈ ਕੇ ਕੰਸਰਨ ਐਸਐਚਓ ਜੀ ਨੂੰ ਮੈਸੇਜ ਕਨਵੇ ਕੀਤਾ। ਉੱਥੋਂ ਸੁਜਾਨਪੁਰ ਥਾਣੇ ਤੋਂ ਫੋਰਸ ਆਈ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੋਂ ਤਾਲਾ ਖੁਲਵਾ ਕੇ ਕਾਰਵਾਈ ਕੀਤੀ। ਜਦੋਂ ਅਸੀਂ ਅੰਦਰ ਜਾ ਕੇ ਤਲਾਸ਼ੀ ਲਈ ਹੈ ਤੇ ਅੰਦਰੋਂ ਸਮਾਨ ਨਿਕਲਿਆ ਇਲਿਸਿਟ ਲਿਕਰ ਦਾ, 11 12 ਪੈਕਟ ਨਿਕਲੇ ਨੇ ਤੇ ਅੰਦਰ ਬੰਦੇ ਵੀ ਹੈਗੇ ਸੀਗੇ ਜਿਹੜੇ ਪੀ ਰਹੇ ਸੀਗੇ। ਹਾਂਜੀ, ਬੰਦ ਕੀਤਾ ਹੋਇਆ ਸੀ ਉਹਨਾਂ ਨੇ ਅੰਦਰੋਂ ਦਰਵਾਜ਼ਾ।
ਕੀ ਮੈਮ, ਪਹਿਲਾਂ ਵੀ ਕੋਈ ਪਰਚੇ ਆ?
ਹਾਂਜੀ ਹਾਂ, ਪਰਚੇ ਹੈਗੇ ਆ। ਲੀਲੋ ਦੇਵੀ ਦੇ ਪਹਿਲਾਂ ਵੀ ਪਰਚੇ ਹੋਏ।
ਮੈਡਮ, ਗੁੰਮਰਾਹ ਵੀ ਕੀਤਾ ਗਿਆ ਪੁਲਿਸ ਵੱਲੋਂ?
ਗੁੰਮਰਾਹ ਵੀ, ਅੰਦਰ ਵੜਨ ਨਹੀਂ ਸੀ ਦਿੱਤਾ। ਸਾਰੀ ਫੋਰਸ ਖੜੀ ਹੈ, ਸੀ ਸਟਾਫ ਖੜਿਆ, ਮੇਰੇ ਇੰਸਪੈਕਟਰ ਖੜੇ ਆ, ਆਉਣ ਨਹੀਂ ਦਿੱਤਾ।
ਮੈਡਮ, ਕਈ ਵਾਰੀ ਇਹਨਾਂ ਇਲਜ਼ਾਮ ਲਗਾਉਣਾ ਹੁੰਦਾ ਕਿ ਤੁਹਾਡੇ ਵੱਲੋਂ ਸ਼ਰਾਬ ਰੱਖੀ ਜਾਂਦੀ ਹੈ।
ਸਰ, ਇਹਨਾਂ ਸਾਹਮਣੇ ਹੀ ਹੱਥੀਂ ਆਈ ਆ। ਨਹੀਂ, ਇਹਨਾਂ ਦੇ ਸਾਹਮਣੇ ਆਏ ਆ ਉੱਪਰ, ਅਸੀਂ ਕਿੱਥੇ ਕਿੱਥੇ ਜਾਣਾ ਸੀ?
ਮੈਡਮ, ਅਗਰ ਸਹੀ ਹੁੰਦੇ ਤੇ ਤਾਲਾ ਖੋਲ ਸਕਦੇ ਸੀ ਨਾ।
ਖੋਲ ਕੇ ਅੰਦਰ ਆ ਬੰਦੇ ਕੀ ਕਰ ਰਹੇ ਨੇ? ਇਹਨਾਂ ਦੇ ਬਿਆਨ ਲੈ ਲਓ, ਕੀ ਕਰ ਰਹੇ ਸੀ।
ਪੂਰਾ ਮਹੱਲਾ ਗਵਾਹ ਹੈ।
ਮਹੱਲਾ ਗਵਾਹ, ਇਹਨਾਂ ਦੇ ਨਾਲ ਬਿਆਨ ਲਓ ਨਾ ਸਾਰੇ, ਕੀ ਕਰਨਾ ਇਹ।